ਹਾਂ ਵੀ ਸੱਜਣੋ, ਕੀ ਹਾਲ ਚਾਲ ਆ ਮਿੱਤਰੋ? ਅੱਜ ਤੁਹਾਨੂੰ ਇਤਿਹਾਸਕ ਸਥਾਨਾਂ ਦੇ ਆਪਾਂ ਦਰਸ਼ਨ ਕਰਾਵਾਂਗੇ। ਅਸੀਂ ਚੱਲੇ ਸੀ ਅਨੰਦਪੁਰ ਵਾਲੀ ਸਾਈਡ ਨੂੰ ਤੇ ਜਿੱਥੇ ਛੇਵੇਂ ਪਾਤਸ਼ਾਹ ਮਹਾਰਾਜ ਆ, ਉਹਨਾਂ ਦੇ ਚੋਲਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਤੁਹਾਨੂੰ। ਤੇ ਨਾਲ ਨਾਲ ਬਣੇ ਰਹੋ ਵੀਡੀਓ ਦੇ ਵਿੱਚ ਜਰੂਰ। ਤੇ ਚੱਲ ਵੀ ਮਿੱਤਰਾ, ਖਿੱਚ ਕੇ ਚੱਲੀਏ ਫਿਰ ਉੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸਕ ਸਥਾਨ ਗੁਰਦੁਆਰਾ ਸ੍ਰੀ ਚੋਲਾ ਸਾਹਿਬ, ਇੱਥੇ ਸਤਿਗੁਰੂ ਜੀ ਦੀਵਾਨ ਸਜਾਇਆ ਕਰਦੇ ਸਨ ਅਤੇ ਇੱਥੇ ਸ੍ਰੀ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ 52 ਕਲੀਆਂ ਵਾਲਾ ਚੋਲਾ ਵੀ ਬੜੇ ਹੀ ਆਦਰ ਸਤਿਕਾਰ ਨਾਲ ਸ਼ੀਸ਼ਿਆਂ ਦੇ ਵਿੱਚ ਜੜਿਆ ਹੋਇਆ ਏ, ਜਿਸ ਨਾਲ ਗਵਾਲੀਅਰ ਦੇ ਕਿਲ੍ਹੇ ਵਿੱਚੋਂ 52 ਕੈਦੀ ਰਾਜਿਆਂ ਨੂੰ ਰਿਹਾ ਕਰਵਾਇਆ, ਉਹ ਚੋਲਾ ਮੌਜੂਦ ਹੈ। ਉਹ ਤੁਹਾਨੂੰ ਆਪਾਂ ਅੱਗੇ ਸੰਗਤ ਜੀ ਵੀਡੀਓ ਦੇ ਵਿੱਚ ਦਿਖਾਵਾਂਗੇ। ਅਤੇ ਸੁਨਹਿਰੀ ਅੱਖਰਾਂ ਵਾਲੀ ਪੰਜ ਗ੍ਰੰਥੀ ਸਾਹਿਬ, ਜਿਸ ਤੋਂ ਸਤਿਗੁਰੂ ਜੀ ਨਿਤਨੇਮ ਕਰਿਆ ਕਰਦੇ ਸਨ, ਅਤੇ ਇੱਕ ਚਰਨਾਂ ਦਾ ਜੋੜਾ। ਕਰੋ ਦਰਸ਼ਨ ਸੰਗਤ ਜੀ ਵੀਡੀਓ ਦੇ ਵਿੱਚ। ਸਾਹਮਣੇ ਤੁਹਾਨੂੰ ਦਿਖ ਰਿਹਾ ਸ਼ੀਸ਼ਿਆਂ ਦੇ ਵਿੱਚ ਜੜਿਆ ਹੋਇਆ ਗੁਰੂ ਸਾਹਿਬ ਜੀ ਦਾ 52 ਕਲੀਆਂ ਵਾਲਾ ਚੋਲਾ। ਬਹੁਤ ਸੋਹਣਾ ਤੇ ਆਲੀਸ਼ਾਨ ਗੁਰਦੁਆਰਾ ਸਾਹਿਬ ਬਣਿਆ ਹੋਇਆ ਏ। ਤੁਹਾਨੂੰ ਆਪਾਂ ਸਾਰਾ ਵੀਡੀਓ ਦੇ ਵਿੱਚ ਸੰਗਤ ਜੀ ਦਿਖਾਤਾ। ਅਸਲ ਦੇ ਵਿੱਚ ਵੀ ਤੁਹਾਡਾ ਜੇ ਗੇੜਾ ਵੱਜਿਆ ਰਾੜਾ ਸਾਹਿਬ ਵੱਲ, ਕੁਝ ਕੁ ਦੂਰੀ ਤੇ ਪਿੰਡ ਘੁਡਾਣੀ ਕਲਾਂ, ਉੱਥੇ ਗੁਰੂ ਸਾਹਿਬ ਜੀ ਨਾਲ ਸੰਬੰਧਿਤ ਇਤਿਹਾਸਕ ਚਾਰ ਗੁਰਦੁਆਰਾ ਸਾਹਿਬ ਨੇ, ਉੱਥੇ ਤੁਸੀਂ ਜ਼ਰੂਰ ਦਰਸ਼ਨ ਕਰਕੇ ਆਉਣੇ। ਆਹ ਦੇਖੋ, ਹੇਠਾਂ ਗੁਰੂ ਸਾਹਿਬ ਜੀ ਨਾਲ ਸੰਬੰਧਿਤ ਇਤਿਹਾਸ ਸਾਰਾ ਲਿਖਿਆ ਹੋਇਆ ਏ। ਇਹ ਤੁਸੀਂ ਵੀਡੀਓ ਰੋਕ ਕੇ ਪੜ੍ਹ ਵੀ ਸਕਦੇ ਹੋ ਸੰਗਤ ਜੀ। ਤੇ ਲੰਗਰ ਹਾਲ ਥੱਲੇ ਹੇਠਾਂ ਬਣਿਆ ਹੋਇਆ ਏ।
ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਮਿੱਤਰੋ, ਠੀਕ ਆ? ਸ਼ੇਅਰ ਤੇ ਜੇ ਚੰਗੀ ਲੱਗੀ ਕਮੈਂਟ ਵੀ ਵਿੱਚ ਕਰਿਆ ਕਰੋ, ਮਾੜੀ ਮੋਟੀ ਰਾਏ ਵੀ ਦਿਆ ਕਰੋ, ਸਾਨੂੰ ਵੀ ਪਤਾ ਲੱਗਦਾ ਹਨਾ। ਤੇ ਤੁਹਾਥੋਂ ਸਿੱਖਾਂਗੇ ਕੁਛ ਤੇ ਨਾਲੇ ਤੁਹਾਨੂੰ ਮਾੜਾ ਮੋਟਾ ਸਿਖਾਵਾਂਗੇ, ਚੰਗੀ ਚੀਜ਼ਾਂ ਦਿਖਾਵਾਂਗੇ, ਇਤਿਹਾਸ ਨਾਲ ਜਾਣੂ ਕਰਾਵਾਂਗੇ। ਧੰਨਵਾਦ ਜੀ।